ਪਿਆਰੇ ਸਾਥੀਓ, ਗੱਲ ਕਰਾਂਗੇ ਪਿੰਡ JABBOWAL ਦੀ। ਪਿੰਡ JABBOWAL ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਗਰਾਊਂਡ ਦੇ ਵਿੱਚ ਬੱਚਿਆਂ ਦੇ ਬਹੁਤ ਹੀ ਵਧੀਆ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ। ਸਾਥੀਓ, ਇਹਦੇ ਨਾਲ ਬਹੁਤ ਹੀ ਪਿੰਡ ਜੁੜੇ ਨੇ। ਭੀਣ ਦੀ ਗੱਲ ਕਰੀਏ, JABBOWAL ਦੀ ਕਰੀਏ, ਬੈਂਸਾਂ ਦੀ ਕਰੀਏ, ਮਲਪੁਰ ਅੜਕਾਂ ਦੀ ਕਰੀਏ, ਇਹਦੇ ਨਾਲ ਹੀ ਜੇ ਕਾਹਮੇ ਪਿੰਡ ਦੀ ਗੱਲ ਕਰੀਏ, ਨੌਜਵਾਨ ਬੱਚੇ ਬੱਚੀਆਂ ਖੇਡਾਂ ਦੇ ਨਾਲ ਜੁੜਨ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੁਲਾਕਾਤਾਂ ਕਰਵਾਵਾਂਗੇ ਟੀਚਰ ਸਹਿਬਾਨਾਂ ਦੇ ਨਾਲ, ਕੀ ਕਹਿ ਰਹੇ ਨੇ ਅੱਜ ਦੇ ਇਸ ਮਸ਼ੇ ਵਿਸ਼ੇਸ਼ ਅ, ਕਬੱਡੀ ਅ, ਖੇਡ ਟੂਰਨਾਮੈਂਟ ਦੇ ਬਾਰੇ, ਕੀ ਦੱਸ ਰਹੇ ਨੇ ਜੀ। ਜੀ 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 ਸਰ ਜੀ।
ਅੱਜ ਜਿੱਦਾਂ ਸਾਡਾ ਸੈਂਟਰ ਪੱਧਰੀ ਮੁਕਾਬਲਾ ਜਿਹੜਾ ਹੋ ਰਿਹਾ ਹੈ, ਇਹਦੇ ਵਿੱਚ ਛੇ ਸਕੂਲਾਂ ਦੇ ਬੱਚੇ ਜਿਹੜੇ ਭਾਗ ਲੈ ਰਹੇ ਸੈਂਟਰ ਪੱਧਰ ਦੇ।
ਜੀ। ਜੀ।
ਇਹਦੇ ਵਿੱਚ ਸਾਡੇ ਜਿਹੜੀ ਆ ਮੁੱਖ ਤੌਰ ਤੇ ਕਬੱਡੀ ਦੋਨੋਂ ਹੋਣਗੀਆਂ, ਕਬੱਡੀ ਨੈਸ਼ਨਲ ਸਟਾਈਲ ਤੇ ਸਰਕਲ ਸਟਾਈਲ, ਤੇ ਖੋ ਖੋ ਦੇ ਮੁਕਾਬਲੇ ਹੋਣਗੇ, ਬੈਡਮਿੰਟਨ ਵੀ ਆ, ਠੀਕ ਹੈ।
ਜੀ।
ਉਸ ਤੋਂ ਬਾਅਦ ਸਾਡੇ ਕਰਾਟੇ ਆ, ਕੁਸ਼ਤੀ ਦੇ ਮੁਕਾਬਲੇ, ਤੇ ਉਸ ਦੇ ਨਾਲ ਐਥਲੈਟਿਕਸ ਆ, ਦੌੜਾਂ, ਸ਼ਾਰਟ ਪੁੱਟ, ਪੰਦਰਾਂ ਈਵੈਂਟ ਆ ਜਿਹੜੇ ਟੋਟਲ ਹੋਣੇ ਆ।
ਜੀ। ਜੀ।
ਤੇ ਤਿੰਨ ਦਿਨ ਦਾ ਟੂਰਨਾਮੈਂਟ ਤਿੰਨ ਦਿਨ ਚੱਲੇਗਾ। ਅੱਜ ਕੁੜੀਆਂ ਲੈ ਕੇ ਆਏ ਆ, ਫਿਰ ਮੁੰਡੇ, ਤੀਸਰੇ ਦਿਨ ਸਾਡੇ ਐਥਲੈਟਿਕਸ, ਦੌੜਾਂ।
ਜੀ।
ਫੜਨਾ ਤੁਸੀਂ ਬਸ ਫੜਨਾ ਹੈ। ਪਿੱਛੇ ਨੂੰ ਨਾ ਹੋ ਜ਼ਿਆਦਾ, ਪਿੱਛੇ ਨੂੰ ਨਾ ਹੋਣ, ਆਣ ਦਿਓ ਅੱਗੇ ਨੂੰ ਆਣ ਦਿਓ।
ਕਬੱਡੀ ਕਬੱਡੀ ਬੋਲਣਾ ਉੱਚੀ ਸੁਣਨਾ ਚਾਹੀਦਾ।
ਫੜ ਲੱਤ, ਪਿੱਛੇ ਬਹਿ ਕੇ ਲੱਤ ਫੜ ਲਈ ਉਹਦੀ।
ਅਮਨਦੀਪ ਮੈਡਮ ਹੈ, ਹਾਂ, ਮੈਂ ਤਾਂ ਫੋਟੋ ਕਰੀ ਯਾਰ ਮੈਡਮ ਦੇ ਨਾਲ। ਵੈਰੀ ਗੁੱਡ, ਕਲੈਪਿੰਗ ਕਰੋ ਪੁੱਤ।
ਦਮਨ ਸੋਤਾ, ਦਮਨ ਸੋਤਾ ਆ ਜਾ।
ਦਮਨ। ਕਲੈਪਿੰਗ ਕਰੋ ਬੱਚਿਓ।
ਸੁਲੇਮਾਨ ਆ ਜਾ, ਅਰਵਿੰਦਰ, ਦਮਨ, ਦਮਨ ਸੋਤਾ।
ਦੋ ਦੇ ਦਿਓ ਇਹਨਾਂ ਨੂੰ, ਪੀਲੇ ਵਾਲਿਆਂ ਨੂੰ ਦੇ ਦਿਓ, ਪੀਲੇ ਕਮਲ।
ਹਾਂਜੀ।
ਅੱਛਾ, ਸ਼ਾਰਟ ਪੁੱਟ ਹੋ ਗਿਆ, ਦੌੜਾਂ
ਦੌੜਾਂ ਸੌ ਮੀਟਰ, ਲਵਪ੍ਰੀਤ ਬੈਂਸਾਂ ਦੀ ਫਸਟ।
ਆ ਜੀ।
ਅੱਗੇ ਚਾਰ ਸੌ ਮੀਟਰ,
ਅੱਛਾ, ਹੋ ਗਿਆ, ਠੀਕ ਹੈ।
ਚਾਰ ਸੌ ਮੀਟਰ ਬੈਂਸਾਂ ਲਵਪ੍ਰੀਤ ਫਸਟ,
ਲਵਪ੍ਰੀਤ, ਜਸਮੀਤ, ਜਸਮੀਤ ਵੀ ਆ ਜਾ।
ਜਸਮੀਤ ਭੀਣ ਦੀ ਸੈਕਿੰਡ, ਪਰਨੀਤ ਕੌਰ ਮਲਪੁਰ ਦੀ ਥਰਡ। ਪ੍ਰੀਤ ਤੇ ਮੁਸਕਾਨ ਵੀ ਥਰਡ ਥਰਡ ਦੋ ਆਈਆਂ ਸੀ।
ਸੈਕਿੰਡ। ਹਾਂ ਹਾਂ, ਦੂਜੀ ਕੌਣ ਹੈ ਹੋਰ? ਮੁਸਕਾਨ ਵੀ ਤੇ ਮਲ। ਦੋ ਦਿਨਾਂ ਜਿਹੜਾ ਇਹ ਅੰਡਰ ਇਲੈਵਨ ਖੇਡ ਮੇਲਾ ਸਾਡੇ ਸੈਂਟਰ ਮੱਲਪੁਰ ਅੜਕਾਂ ਦੇ ਅਧੀਨ ਜਿੰਨੇ ਸਾਡੇ ਛੇ ਸਕੂਲ ਪੈਂਦੇ ਆ, ਤੇ ਉਹਨਾਂ ਦਾ ਜਿਹੜਾ ਮੁਕਾਬਲਾ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਚੱਲ ਰਿਹਾ ਸੀ, ਤੇ ਉਹਦੇ ਵਿੱਚ ਜਿਹੜਾ ਆ ਬਹੁਤ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧਾਈ ਦਿੰਦੇ ਆ ਕਿ ਬੱਚਿਆਂ ਜਿਹੜਾ ਇੰਨੀ ਗਰਮੀ ਦੇ ਵਿੱਚ ਵੀ ਇਹਨਾਂ ਨੂੰ ਉਤਸ਼ਾਹਿਤ ਕਰ ਰਿਹਾ ਕਿ ਬੱਚੇ ਇਹਨਾਂ ਖੇਡਾਂ ਵਿੱਚ ਭਾਗ ਲੈਣ, ਕਿਉਂਕਿ ਬੱਚੇ ਦਾ ਸਿਰਫ ਆਪਾਂ ਇਹ ਨਹੀਂ ਕਿ ਐਜੂਕੇਸ਼ਨ ਲੈਵਲ ਦੀ ਚੱਕਣਾ ਹੈ, ਆਪਾਂ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਦੀ ਗੱਲ ਜਿੱਥੇ ਕਰਦੇ ਹਾਂ ਕਿ ਬੱਚੇ ਦਾ ਸਰਬਪੱਖੀ ਵਿਕਾਸ ਹੋਵੇ, ਖੇਡਾਂ ਵਿੱਚ ਵੀ ਅੱਗੇ ਲਵੇ, ਐਕਟਿਵ ਵਿੱਚ ਐਕਟੀਵਿਟੀਜ਼ ਵਿੱਚ ਕਰੇ, ਪੜ੍ਹਨ ਵਿੱਚ ਵੀ ਅੱਗੇ ਜਾਣ ਤੇ ਉਹਦੀ ਪਰਸਨੈਲਿਟੀ ਵੀ ਡਿਵੈਲਪ ਹੋਵੇ। ਇਸ ਕਰਕੇ ਇੱਦਾਂ ਦੇ ਜਿਹੜੇ ਇਵੈਂਟ ਗਵਰਨਮੈਂਟ ਵੱਲੋਂ ਟਾਈਮ ਟੂ ਟਾਈਮ ਆਰਗੇਨਾਈਜ਼ ਕੀਤੇ ਜਾਂਦੇ ਆ, ਤੇ ਇਸ ਕਰਕੇ ਇਹ ਸਾਰੇ ਬੱਚੇ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਆ। ਹੋ ਸਕਦਾ ਕੋਈ ਬੱਚਾ ਇੱਕ ਦੋ ਪੁਆਇੰਟ ਦੇ ਪਿੱਛੇ ਰਹਿ ਗਿਆ ਜਾਂ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਹਜੇ ਅਸੀਂ ਇਹ ਟੂਰਨਾਮੈਂਟ ਨੂੰ ਅੱਗੇ ਲੈ ਕੇ ਜਾਣਾ। ਇਹਨਾਂ ਵਿੱਚੋਂ ਬੱਚੇ ਅਸੀਂ ਸਿਲੈਕਟ ਕਰਕੇ ਜਿਹੜੇ ਅਸੀਂ ਹੋਰ ਅੱਗੇ ਲਿਜਾਣੇ ਬਲਾਕ ਲੈਵਲ ਤੇ, ਫਿਰ ਜਿਹੜਾ ਉੱਥੇ ਜ਼ਿਆਦਾ ਪਰਫਾਰਮ ਕਰੂਗੇ ਜ਼ਿਲ੍ਹੇ ਲੈਵਲ ਤੱਕ ਵੀ ਲੈ ਕੇ ਜਾਣਾ। ਇਸ ਕਰਕੇ ਥੋੜ੍ਹਾ ਮਿਹਨਤ ਕਰੋ।
ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ, ਇਸ ਸਕੂਲ ਦੇ ਹੈੱਡ ਟੀਚਰ ਸਾਹਿਬਾਨ ਅਤੇ ਨਾਲ ਉਹਨਾਂ ਦਾ ਪੂਰਾ ਸਮੁੱਚਾ ਸਟਾਫ ਤੇ ਮਿਡ ਡੇ ਮੀਲ ਵਰਕਰ, ਪੂਰੇ ਹੀ ਸਕੂਲ ਇਸ ਸਕੂਲ ਦੇ ਵਿੱਚ ਜਿਹੜਾ ਜੋ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਖੇਡਾਂ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਛੇ ਸਕੂਲਾਂ ਨੇ ਮੱਲਪੁਰ, ਕਾਹਮਾ, ਕਰੀਹਾ, ਬੈਂਸ, JABBOWAL ਤੇ ਭੀਣ ਵੱਲੋਂ ਭਾਗ ਲਿਆ ਗਿਆ। ਸਾਰੇ ਬੱਚਿਆਂ ਨੇ ਖੇਡਾਂ ਦੀਆਂ ਨਿਯਮਾਂ ਨੂੰ ਅਤੇ ਜੋ ਵੀ ਉਹਨਾਂ ਦੀ ਪਾਲਣਾ ਕਰਦੇ ਹੋਏ ਖੇਡਾਂ ਖੇਡੀਆਂ ਤੇ ਵੱਖ-ਵੱਖ ਪੁਜ਼ੀਸ਼ਨਾਂ ਜਿਹੜੀਆਂ ਸਾਰੇ ਬੱਚਿਆਂ ਵੱਲੋਂ ਪ੍ਰਾਪਤ ਕੀਤੀਆਂ ਗਈਆਂ। ਜਿਹੜੇ ਬੱਚੇ ਅੱਜ ਕਿਸੇ ਵੀ ਪੁਜ਼ੀਸ਼ਨ ਤੇ ਆਏ ਆ, ਫਸਟ, ਸੈਕੰਡ, ਥਰਡ, ਉਹ ਬੱਚੇ ਹੋਰ ਜ਼ਿਆਦਾ ਮਿਹਨਤ ਕਰੂਗੇ ਕਿਉਂਕਿ ਇੱਥੇ ਖੇਡਾਂ ਖਤਮ ਨਹੀਂ ਹੋਈਆਂ। ਇਸ ਤੋਂ ਬਾਅਦ ਆਪਾਂ ਹਜੇ ਬਲਾਕ ਲੈਵਲ ਤੇ ਵੀ ਜਾਣਾ ਆ, ਉਸ ਤੋਂ ਬਾਅਦ ਆਪਾਂ ਡਿਸਟ੍ਰਿਕਟ ਲੈਵਲ ਤੇ ਜਾਣਾ, ਠੀਕ ਹੈ ਨਾ, ਜ਼ਿਲ੍ਹਾ ਲੈਵਲ ਤੇ। ਇਸ ਕਰਕੇ ਜਿਹੜੇ ਬੱਚੇ ਜਿੱਤੇ ਆ, ਉਹ ਇਹ ਨਾ ਸਮਝੋ ਕਿ ਤੁਹਾਡੀ ਖੇਡ ਖਤਮ ਹੋ ਗਈ ਆ। ਤੁਸੀਂ ਆਪਣੇ ਸਕੂਲ ਜਾ ਕੇ ਆਪਣੇ ਟੀਚਰਾਂ ਦੀ ਰਹਿਨੁਮਾਈ ਹੇਠ ਇਹਨਾਂ ਖੇਡਾਂ ਦੀ ਹੋਰ ਪ੍ਰੈਕਟਿਸ ਕਰਨੀ ਆ, ਤਾਂ ਜੋ ਕਿ ਆਪਾਂ ਬਲਾਕ ਵਿੱਚੋਂ ਅਤੇ ਉਸ ਤੋਂ ਬਾਅਦ ਜ਼ਿਲ੍ਹੇ ਵਿੱਚੋਂ ਵੀ ਜਿਹੜਾ ਇਨਾਮ ਲੈ ਕੇ ਆਈਏ, ਠੀਕ ਹੈ ਨਾ। ਅੱਜ ਆਪਣੇ ਟੀਚਰਾਂ ਦੇ ਨਾਲ ਜਾ ਕੇ ਇਹ ਉਹ ਆਪਣੀ ਜਿਹੜੀ ਖੇਡਾਂ ਵਿੱਚ ਹੋਰ ਮੁਹਾਰਤ ਹਾਸਲ ਕਰਨੀ ਆ। ਤੇ ਅਸੀਂ ਪੂਰੇ ਸੈਂਟਰ ਵੱਲੋਂ ਇਸ ਸਕੂਲ ਦੇ ਸਮੁੱਚੇ ਸਟਾਫ ਦਾ ਤੇ ਹੈੱਡ ਟੀਚਰ ਸਾਹਿਬਾਨ ਦਾ ਤੇ ਪਿੰਡ ਦੀ ਪੰਚਾਇਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਖੇਡਾਂ ਦਾ ਆਯੋਜਨ ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਕੀਤਾ। ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਹੈ ਪੂਰੇ ਸਟਾਫ ਦਾ ਵੀ।
ਕਲੈਪਿੰਗ ਕਰ ਦਿਓ ਬਾਈ।
ਮੈਡਮ ਨੂੰ ਅਸੀਂ ਇੱਕੋ ਵਾਰੀ ਬੇਨਤੀ ਕੀਤੀ ਸੀ ਕਿ ਮੈਡਮ, ਅਸੀਂ ਇਸ ਵਾਰ ਤੁਹਾਡੇ ਸਕੂਲ ਖੇਡਾਂ ਦਾ ਆਯੋਜਨ ਕਰ ਲਈਏ, ਤਾਂ ਮੈਡਮ ਜੀ ਨੇ ਸਾਨੂੰ ਪੂਰਾ ਰਿਸਪੌਂਸ ਦਿੱਤਾ ਤੇ thank you.
ਤਾਂ ਪਿਆਰੇ ਬੱਚਿਓ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸਟਾਫ ਨੂੰ ਵੀ, ਸਾਰੇ ਬਾਹਰੋਂ ਆਏ ਹੋਏ ਫਿਰ ਟੀਚਰ ਸਾਹਿਬਾਨ ਨੂੰ ਵੀ ਔਰ ਪੇਰੈਂਟਸ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਨੂੰ ਬਹੁਤ ਖੁਸ਼ੀ ਆ ਕਿ ਛੋਟੇ ਬੱਚਿਆਂ ਦੇ ਜਿੱਦਾਂ ਆਪਾਂ ਟੂਰਨਾਮੈਂਟ ਮੈਚ ਕਰਾ ਰਹੇ ਹਾਂ, ਬਹੁਤ ਗਰਾਊਂਡ ਵਿੱਚ ਲੈ ਕੇ ਜਾਵਾਂਗੇ ਤਾਂ ਹੀ ਅੱਗੇ ਵਧਣਗੇ। ਮੈਂ ਬੱਚਿਓ ਤੁਹਾਨੂੰ ਇਹ ਗੱਲ ਕਹਿਣੀ ਆ, ਜੇ ਜਿਹੜੇ ਵੀ ਬੱਚੇ ਹਾਰੇ ਨੇ, ਤੁਸੀਂ ਇਹ ਨਹੀਂ ਸਮਝਣਾ ਕਿ ਅਸੀਂ ਹਾਰ ਗਏ, ਨਿਰਾਸ਼ ਨਹੀਂ ਹੋਣਾ ਹੈਗਾ ਬਿਲਕੁਲ ਵੀ। ਜਿਹੜੇ ਜਿੱਤੇ ਆ, ਇਹਨਾਂ ਨੇ ਇਹ ਨਹੀਂ ਸੋਚਣਾ ਹੈਗਾ ਕਿ ਸਾਡੀ ਖੇਡ ਇੱਥੇ ਤੱਕ ਸੀ, ਬਸ ਖਤਮ, ਅਸੀਂ ਹੁਣ ਘਰ ਬੈਠ ਜਾਣਾ ਹੈਗਾ ਤੇ ਅਸੀਂ ਹੁਣ ਕੁਛ ਨਹੀਂ, ਗਰਾਊਂਡ ਵਿੱਚ ਨਹੀਂ ਜਾਣਾ ਹੈਗਾ। ਜਿਹੜੇ ਤੁਸੀਂ ਹਾਰ ਗਏ ਆ ਬੱਚੇ, ਦੇਖੋ ਬੱਚੇ, ਜਿੱਤ ਹਾਰ ਬਣੀ ਆ, ਇੱਕ ਵਾਰ ਜਣੇ ਨੇ ਹਾਰਨਾ ਤੇ ਦੂਸਰੇ ਨੇ ਤਾਂ ਹੀ ਜਿੱਤਣਾ ਹੈਗਾ ਆ। ਉਹ ਕੁਛ ਨਹੀਂ, ਥੋੜ੍ਹਾ ਜਿਹਾ ਫਰਕ ਹੁੰਦਾ, ਇੱਕ ਦੋ ਪੁਆਇੰਟ ਦਾ ਫਰਕ ਹੁੰਦਾ ਆ। ਤੁਸੀਂ ਨਿਰਾਸ਼ ਬਿਲਕੁਲ ਨਹੀਂ ਹੋਣਾ। ਤੁਸੀਂ ਇਹ ਦੇਖਣਾ ਕਿ ਸਾਡੇ ਵਿੱਚ ਕਮੀ ਕਿੱਥੋਂ ਸੀਗੀ। ਤੁਸੀਂ ਬੈਠ ਕੇ ਘਰੇ ਦ- ਦੱਸਣਾ, ਆਪਣੇ ਮੰਮੀ ਨੂੰ ਦੱਸਣਾ, ਭੈਣ ਭਰਾਵਾਂ ਨੂੰ ਦੱਸਣਾ, ਫਿਰ ਤੁਸੀਂ ਉਹਨਾਂ ਨਾਲ ਸ਼ੇਅਰ ਕਰਨੀ, ਉਹ ਤੁਹਾਨੂੰ ਦੱਸਣਗੇ ਵੀ ਤੁਸੀਂ ਇੱਦਾਂ ਨਹੀਂ, ਇੱਦਾਂ ਪਹਿਲਾਂ ਨਾਲੋਂ ਵੀ ਵਧੀਆ ਖੇਡੋ। ਕਿ ਮੈਨੂੰ ਬਹੁਤ ਖੁਸ਼ੀ ਆ ਕਿ ਤੁਸੀਂ ਵਧੀਆ ਖੇਡਦੇ ਆ, ਅਲੱਗ-ਅਲੱਗ ਪਿੰਡਾਂ ਤੋਂ ਆਏ ਹੋ ਤੁਸੀਂ, ਬਹੁਤ ਬਹੁਤ ਵਧਾਈ ਆ, ਤੁਸੀਂ ਵਧਾਈ ਦੇ ਪਾਤਰ ਹੋ। ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਹੈ, ਪੜ੍ਹਾਈ ਵੀ ਕਰਨੀ ਹੈ, ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਕਰਨੀਆਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਜੀ ਬਹੁਤ ਬਹੁਤ ਵਧਾਈਆਂ ਜੀ, ਧੰਨਵਾਦ।
ਆ ਮੇਰੇ ਵੱਲੋਂ ਆ, ਸਾਰੇ ਬੱਚਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜਿਨੇ ਇਸ ਗੇਮ ਵਿੱਚ ਹਿੱਸਾ ਲਿਆ, ਔਰ ਜਿੰਨਾ ਵੀ ਬਾਹਰੋਂ ਸਟਾਫ ਆਇਆ, ਮੈਂ ਨਗਰ ਵੱਲੋਂ, ਸਪੋਰਟਸ ਕਲੱਬ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਟੀਚਰਾਂ ਦਾ, ਉਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਗੇਮ ਵੱਲ ਲਾਇਆ, ਕਿਉਂਕਿ ਗੇਮ ਆਪਾਂ ਨੂੰ ਜ਼ਰੂਰੀ ਆ, ਪੜ੍ਹਾਈ ਦੇ ਨਾਲ ਨਾਲ ਗੇਮ ਵੀ ਜ਼ਰੂਰੀ ਆ। ਜਿਹੜੀ ਗੇਮ ਆ, ਇਹ ਸਾਡੀ ਬਾਡੀ ਨੂੰ ਫਿਟਨੈਸ ਰੱਖਦੀ ਆ। ਆਪਾਂ ਜਿਹੜੇ ਫੋਨਾਂ ਦੇ ਲਾਉਂਦੇ ਆ, ਉਹਦੇ ਨਾਲੋਂ ਜੇ ਆਪਾਂ ਗਰਾਊਂਡ ਚ ਲਾਈਏ, ਸਾਡੀ ਹੈਲਥ ਵੀ।
ਵਾਈਫ ਅਤੇ ਸੀ ਐਚ ਡੀ ਮੈਡਮ ਅਤੇ ਵੱਖ ਵੱਖ ਸਕੂਲਾਂ ਤੋਂ ਆਏ ਹੋਏ ਟੀਚਰ ਸਾਹਿਬਾਨ ਅਤੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਇੱਥੇ ਦਰਸ਼ਨ ਦਿੱਤੇ ਆ। ਸਾਡੇ ਤੋਂ ਅਜੇ ਕਿਉਂਕਿ ਥੋੜ੍ਹੇ ਟਾਈਮ ਦੇ ਵਿੱਚ ਇਹ ਪ੍ਰਬੰਧ ਕੀਤਾ ਗਿਆ ਆ। ਅੱਗੇ ਤੋਂ ਚਲੋ ਫੇਰ ਮੌਕਾ ਮਿਲਿਆ ਤਾਂ ਅਸੀਂ ਹੋਰ ਵਧੀਆ ਕੁਛ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਰ ਵੀ ਜਿਹੜੇ ਬੱਚੇ, ਸਾਰੇ ਅਧਿਆਪਕ ਸਾਹਿਬਾਨ, ਬੱਚਿਆਂ ਨੇ ਇੱਥੇ ਭਾਗ ਲਿਆ ਵੱਧ ਤੋਂ ਵੱਧ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। Thank you.